ਇਹ ਤਾਂ ਨਾ ਇਸ ਕਰਕੇ ਦਿੱਤਾ ਗਿਆ ਸੀ ਕਿ ਵੱਡੇ ਅਫਸਰ ਕਹਿ ਰਹੇ ਸੀ ਕਿ ਲੜਕੀ ਔਰ ਲੜਕੇ ਦਾ ਇਹ ਕਤਲ ਜੋ ਕੀਤਾ ਹੈ ਉਹ ਬਹੁਤ ਮੱਤਭਾਗਾ ਕਤਲ ਕੀਤਾ ਹੈ ਪਰ ਉਹਦੇ ਵਿੱਚ ਕੁਝ ਕਮੈਂਟ ਆ ਰਹੇ ਸੀ ਕਿ ਇਹ ਲੜਕੀ ਦਾ ਭਰਾ ਹੀ ਗਲਤ ਸੀਗਾ ਠੀਕ ਹੈ ਇੱਕ ਖਾਕੀ ਵਰਦੇ ਦੇ ਵਰਦੀ ਵਾਲੇ ਤੋਂ ਹੀ ਇਹ ਲਬਜ ਬੋਲਿਆ ਗਿਆ ਮੈਂ ਇੱਕ ਕਾਪੀ ਲੈਣ ਵਾਸਤੇ ਕਿਸੇ ਸੱਜਣ ਕੋਲ ਗਿਆ ਸੀਗਾ ਕਿ ਥਾਣੇ ਤੋਂ ਕੋਈ ਰਿਪੋਰਟ ਲੈ ਆਈਏ ਕਾਪੀ ਲੈ ਆਈਏ ਤੇ ਕੀ ਬਣਿਆ ਕਿਸ ਤਰ੍ਹਾਂ ਨਹੀਂ ਉਹਨੇ ਕਿਹਾ ਠੀਕ ਆ ਮੈਂ ਇੱਕ ਫੋਨ ਕਰਕੇ ਪਤਾ ਕਰਦਾ ਕੀ ਬਣਿਆ ਜਦ ਉਹਨੇ ਫੋਨ ਕੀਤਾ ਉਹ ਫੋਨ ਜਿਹੜਾ ਹੈਂਡ ਲੱਗਾ ਹੋਇਆ ਸੀਗਾ ਠੀਕ ਆ ਉਹਦੀ ਆਵਾਜ਼ ਵਿੱਚ ਜਦ ਉਹਨੇ ਅੰਨੀ ਹੀ ਗੱਲ ਪੁੱਛੀ ਉਹ ਮੁਲਾਜ਼ਮ ਗਾੜੀਆਂ ਕੀ ਕਹਿੰਦਾ ਬਹੁਤ ਗਲਤ ਕਮੈਂਟ ਕੀਤੇ ਆ ਉਹ ਮੈਂ ਦੱਸਣਾ ਨਹੀਂ ਚਾਹੁੰਦਾ ਕਿਉਂਕਿ ਉਹ ਬਹੁਤ ਵੱਡੇ ਹੀ ਕਮੈਂਟ ਕੀਤੇ ਹੋਏ ਆ ਕਿ ਲੜਕੇ ਦਾ ਹੀ ਕਸੂਰਾ ਪਰ ਅੱਜ ਇੱਥੇ ਆ ਕੇ ਪ੍ਰਸ਼ਾਸਨ ਜਾਂ ਟੀਐਸਪੀ ਐਸਐਸਪੀ ਜਿਨ੍ਹਾਂ ਨੇ ਵੀ ਮੇਨਾ ਗੱਲ ਕੀਤੀ ਉਹਨਾਂ ਕਿਹਾ ਕਿ ਨਹੀਂ ਅੱਦਾਂ ਦਾ ਕੋਈ ਗੱਲ ਨਹੀਂ ਤੇਰਾ ਪੁੱਤਰ ਬਿਲਕੁਲ ਨਿਰਦੋਸ਼ ਸਿਰਫ ਉਹਨਾਂ ਨੇ ਹੀ ਕਸੂਰ ਹੈ ਉਹਨਾਂ ਨੇ ਹੀ ਕਤਲ ਕੀਤਾ ਹੋਇਆ ਭਾਜੀ ਮਾਮਲਾ ਕੀ ਸੀਗਾ ਪੂਰਾ ਵੈਸੇ ਮਾਮਲਾ ਇਸ ਬਾਰੇ ਉਹ ਹੀ ਦੱਸ ਸਕਦੇ ਆ ਕਿ ਕੀ ਆ ਜਾਂ ਐਸਐਸਪੀ ਜਾਂ ਜਿਨ੍ਹਾਂ ਨੇ ਪਰਚਾ ਕੀਤਾ ਉਹ ਹੀ ਦੱਸ ਸਕਦੇ ਆ ਕਿ ਪਤਾ ਹੁੰਦਾ ਇਹ ਨੌਬਤ ਕਿਉਂ ਆਂਦੀ ਅੱਜ ਦੇ ਕਿਤੇ ਕਿਤੇ ਇੰਗੇਜਰ ਜਿਹੜੀ ਜਿਹੜੀ ਆਪਣੀ ਸ਼ਿਕਾਇਤ ਕੀਤੀ ਹੈ ਔਰ ਧਰਨਾ ਦਿੱਤਾ ਇਹ ਧਰਨਾ ਇੱਕ ਸਿਰਫ ਮਲਾ ਜਾਂਦੇ ਇਹ ਤੌਰ ਤੇ ਕਰਕ ਨੇ ਇਹ ਧਰਨਾ ਦਿੱਤਾ ਗਿਆ ਕਿ ਮੇਰੇ ਬੇਟਾ ਮਰਨ ਤੋਂ ਬਾਅਦ ਸੰਸਕਾਰ ਤੋਂ ਬਾਅਦ ਉਹਨੂੰ ਇੱਕ ਖਾਕੀ ਵਰਦਾ ਵਾਲਾ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕੋਈ ਨਾਂ ਨੂੰ ਮੋੜਾ ਨਾਂ ਉਸਦਾ ਬਲਦੇਵ ਰਾਜ ਕਿੱਲੀ ਬਲਦੇਵ ਰਾਜ ਕਿੱਲੀ ਕਿੱਲ ਉਧਾਂ ਬਲਦੇਵ ਰਾਜ ਹੁਣ ਕੋਈ ਐਸਵਾਸਨ ਦਿੱਤਾ ਪੁਲਿਸ ਨੇ ਤੁਹਾਨੂੰ ਹੁਣ ਐਸਵਾਸਨ ਦਿੱਤਾ ਤੇ ਉਸ ਤੇ ਬਨੂਨ ਉਹਨੇ ਬੋਲ ਤੋ ਬਹੁਤ ਬਹੁਤ ਕੁਝ ਗਲਤ ਬੋਲਿਆ ਇਹ ਮਦਪਾਗਾ ਸੀ ਉਹਨੇ ਬੋਲਣਾ ਨਹੀਂ ਚਾਹੀਦਾ ਤੇ ਇਸ ਕਰਕੇ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਦੀ ਉਹ ਕੰਪਲੇਨ ਦੇ ਆਇਆ ਉਹਨਾਂ ਨੇ ਇੱਕ ਪਲੇਨ ਕਹਿੰਦੇ ਕਿ ਅਸੀਂ ਕੰਪਲੇਨ ਦੇ ਆ ਅੱਜ ਇੱਕ ਜਿਹੜਾ ਸਾਡਾ 302 ਦਾ ਮਕਦਮਾ ਦਰਜ ਹੋਇਆ ਸੀ ਜਿਹੜਾ ਦਾਖਲੇ ਪਿੰਡ ਦੇ ਲੜਕੇ ਨੂੰ ਮਾਰਿਆ ਸੀ ਉਹਦੇ ਸਬੰਧ ਵਿੱਚ ਉਹਦੇ ਪਰਿਵਾਰ ਵਾਲਿਆਂ ਦੇ ਕੁਝ ਉਹਨਾਂ ਨੂੰ ਸ਼ੱਕ ਸ਼ੁਭਾ ਹੈਗਾ ਸੀ ਉਸ ਸਬੰਧ ਵਿੱਚ ਉਹਨਾਂ ਨੇ ਅੱਜ ਥਾਣੇ ਮੁਰੇ ਧਰਨਾ ਲਾਇਆ ਉਹਨਾਂ ਦੀ ਆਪਾਂ ਤਸੱਲੀ ਕਰਵਾਈ ਹੈ ਵੀ ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਜੋ ਪ੍ਰੋਪਰ ਕਾਰਵਾਈ ਮਲਜਮਾਂ ਦੇ ਖਿਲਾਫ ਬਣਦੀ ਉਹ ਕਰਾਂਗੇ ਜੇ ਕੋਈ ਹੋਰ ਕਿਸੇ ਦੀ ਵੀ ਇਨਵੋਲਵਮੈਂਟ ਨਿਕਲਦੀ ਉਹਦੇ ਵਿੱਚ ਤਾਂ ਅਸੀਂ ਉਹਨੂੰ ਵੀ ਵਿੱਚ ਨਾਮਜ਼ਦ ਕਰਕੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਉਹਦੀ ਅਰੈਸਟ ਪਾਵਾਂਗੇ ਪੁਲਿਸ ਮੁਲਾਜ਼ਮ ਦਾ ਨਾਮ ਵਿੱਚ ਆਂਦਾ ਹੈ ਹਾਂ ਇਹ ਇਹ ਹੁਣ ਕਹਿ ਰਹੇ ਆ ਜੀ ਕਿ ਕੋਈ ਪੁਲਿਸ ਮੁਲਾਜ਼ਮ ਨੇ ਕੋਈ ਗਲਤ ਬਿਆਨਬਾਜ਼ੀ ਕੀਤੀ ਹੈ ਅਸੀਂ ਉਹਦਾ ਬਾਰੇ ਇਹਨੂੰ ਕਿਹਾ ਵੀ ਸਾਨੂੰ ਐਪਲੀਕੇਸ਼ਨ ਦਿਓ ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਕਰਦੇ ਹਾਂ ਹੁਣ ਧਰਨਾ ਹਾਂਜੀ ਹੁਣ ਸਰਪੰਚ ਸਾਹਿਬ ਵੀ ਖੜੇ ਨੇ ਉੱਥੇ ਪਿੰਡ ਦੇ ਇਹਨਾਂ ਨੇ ਕਿਹਾ ਵੀ ਅਸੀਂ ਧਰਨਾ ਚੁੱਕ ਲੈਨੇ ਆ ਤੇ ਤੁਹਾਡੇ ਕੋ ਆ ਰਹੇ ਆ ਐਪਲੀਕੇਸ਼ਨ ਦੇਣ ਵਾਸਤੇ ਸਾਡੇ ਕੋ ਆ ਜਾਂਦੇ ਅਸੀਂ ਕਾਰਵਾਈ ਕਰ ਦਿੰਦੇ ਹਾਂ ਜੋ ਠੀਕ ਰਿਮ ਇਹ ਤਰ੍ਹਾਂ ਇਸ ਕਰਕੇ ਦਿੱਤਾ ਗਿਆ ਸੀ ਕਿ ਵੱਡੇ ਅਫਸਰ ਕਹਿ ਰਹੇ ਸੀ ਕਿ ਲੜਕੀ ਔਰ ਲੜਕੇ ਦਾ ਇਹ ਕਤਲ ਜੋ ਕੀਤਾ ਹੈ ਉਹ ਬਹੁਤ ਮਤਭਾਗਾ ਕਤਲ ਕੀਤਾ ਹੈ ਪਰ ਉਹਦੇ ਵਿੱਚ ਕੁਝ ਕਮੈਂਟ ਆ ਰਹੇ ਸੀ ਕਿ ਇਹ ਲੜਕੀ ਦਾ ਭਰਾ ਹੀ ਗਲਤ ਸੀਗਾ ਠੀਕ ਹੈ ਇੱਕ ਖਾਕੀ ਵਰਦੇ ਦੇ ਵਰਦੀ ਵਾਲੇ ਤੋਂ ਹੀ ਇਹ ਲਫ਼ਜ਼ ਬੋਲਿਆ ਗਿਆ ਮੈਂ ਇੱਕ ਕਾਪੀ ਲੈਣ ਵਾਸਤੇ ਕਿਸੇ ਸੱਜਣ ਕੋਲ ਗਿਆ ਸੀਗਾ ਕਿ ਥਾਣੇ ਤੋਂ ਕੋਈ ਰਿਪੋਰਟ ਲੈ ਆਈਏ ਕਾਪੀ ਲੈ ਆਈਏ ਤੋ ਕੀ ਬਣਿਆ ਕਿਸ ਤਰ੍ਹਾਂ ਨਹੀਂ ਉਹਨੇ ਕਿਹਾ ਠੀਕ ਆ ਮੈਂ ਇੱਕ ਫੋਨ ਕਰਕੇ ਪਤਾ ਕਰਦਾ ਕੀ ਬਣਿਆ ਜਦ ਉਹਨੇ ਫੋਨ ਕੀਤਾ ਉਹ ਫੋਨ ਜਿਹੜਾ ਹੈਂਡ ਲੱਗਾ ਹੋਇਆ ਸੀਗਾ ਠੀਕ ਆ ਉਹਦੀ ਆਵਾਜ਼ ਵਿੱਚ ਜਦ ਉਹਨੇ ਕੰਨੀ ਹੀ ਗੱਲ ਪੁੱਛੀ ਉਹ ਮੁਲਾਜ਼ਮ ਗਾੜੀਆਂ ਕੀ ਕਹਿੰਦਾ ਬਹੁਤ ਗਲਤ ਕਮੈਂਟ ਕੀਤੇ ਆ ਉਹ ਮੈਂ ਦੱਸਣਾ ਨਹੀਂ ਚਾਹੁੰਦਾ ਕਿਉਂਕਿ ਉਹ ਬਹੁਤ ਵੱਡੇ ਹੀ ਕਮੈਂਟ ਕੀਤੇ ਹੋਏ ਆ ਕਿ ਲੜਕੇ ਦਾ ਹੀ ਕਸੂਰਾ ਪਰ ਅੱਜ ਇੱਥੇ ਆ ਕੇ ਪ੍ਰਸ਼ਾਸਨ ਜਾਂ ਟੀਐਸਪੀ ਐਸਐਸਪੀ ਜਿਨ੍ਹਾਂ ਨੇ ਵੀ ਮੇਨਾ ਗੱਲ ਕੀਤੀ ਉਹਨਾਂ ਕਿਹਾ ਕਿ ਨਹੀਂ ਅੱਦਾਂ ਦਾ ਕੋਈ ਗੱਲ ਨਹੀਂ ਤੇਰਾ ਪੁੱਤਰ ਬਿਲਕੁਲ ਨਿਰਦੋਸ਼ ਸਿਰਫ ਉਹਨਾਂ ਨੇ ਹੀ ਕਸੂਰ ਹੈ ਉਹਨਾਂ ਨੇ ਹੀ ਕਤਲ ਕੀਤਾ ਹੋਇਆ ਬਈ ਮਾਮਲਾ ਕੀ ਸੀਗਾ ਪੂਰਾ ਵੈਸੇ ਮਾਮਲਾ ਇਸ ਬਾਰੇ ਉਹ ਹੀ ਦੱਸ ਸਕਦੇ ਆ ਕਿ ਕੀ ਆ ਜਾਂ ਐਸਐਸਪੀ ਜਾਂ ਜਿਨ੍ਹਾਂ ਨੇ ਪਰਚਾ ਕੀਤਾ ਉਹ ਹੀ ਦੱਸ ਸਕਦੇ ਆ ਜੇ ਪਤਾ ਹੁੰਦਾ ਇਹ ਨੌਬਤ ਕਿਉਂ ਆਂਦੀ ਅੱਜ ਦੇ ਕਿਤੇ ਕਿਤੇ ਇੰਗੇਜਰ ਜਿਹੜੀ ਜਿਹੜੀ ਆਪਣੀ ਸ਼ਿਕਾਇਤ ਕੀਤੀ ਹੈ ਉਹ ਧਰਨਾ ਦਿੱਤਾ ਇਹ ਧਰਨਾ ਇੱਕ ਸਿਰਫ ਮਲਾ ਜੰਦੇ ਇਹ ਤੌਰ ਤੇ ਕਰਕਨ ਇਹ ਧਰਨਾ ਦਿੱਤਾ ਗਿਆ ਕਿ ਮੇਰੇ ਬੇਟਾ ਮਰਨ ਤੋਂ ਬਾਅਦ ਸੰਸਕਾਰ ਤੋਂ ਬਾਅਦ ਉਹਨਾਂ ਇੱਕ ਖਾਕੀ ਵਰਦਾ ਵਾਲਾ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕੋਈ ਨਾਂ ਨੂੰ ਮੋੜਾ ਨਾਂ ਅਸਦਾ ਬਲਦੇਵ ਰਾਜ ਕਿਲੀ ਬਲਦੇਵ ਰਾਜ ਕਿਲੀ ਕਿਲੀ ਉਹਦਾ ਬਲਦੇਵ ਰਾਜ ਹੁਣ ਕੋਈ ਐਪੀਐਸ ਵਾਸ਼ਨ ਦਿੱਤਾ ਪੁਲਿਸ ਨੇ ਤੁਹਾਨੂੰ ਉਹਨਾਂ ਨੂੰ ਸੁਭਾਸ਼ਨ ਦਿੱਤਾ ਤੇ ਉਸ ਤੇ ਬਨੂਨ ਉਹਨੇ ਬੋਲ ਤੋ ਬਹੁਤ ਬਹੁਤ ਕੁਝ ਗਲਤ ਬੋਲਿਆ ਇਹ ਮਦਪਾਗਾ ਸੀ ਉਹਨੇ ਬੋਲਣਾ ਨਹੀਂ ਚਾਹੀਦਾ ਤੇ ਇਸ ਕਰਕੇ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਦੀ ਉਹ ਕੰਪਲੇਨ ਦੇ ਆਇਆ ਉਹਨਾਂ ਨੇ ਕੰਪਲੇਨ ਲੋਕ ਕਿਹਾ ਸੀ ਕੰਪਲੇਨ ਦੇ ਆਇਆ